ਬਾਬਾ ਜੀ, ਇੱਕ ਪਿਆਰ ਕਰਕੇ ਆਇਆ ਤੁਹਾਡੇ ਸਿਰਫ। ਮੇਰਾ ਸ਼ੂਟ ਚੱਲੀ ਜਾਂਦਾ, ਮੈਂ ਉੱਥੇ ਜਾ ਕੇ ਕੰਟੀਨਿਊ ਕਰਨਾਗਾ। ਮੈਂਡੀ ਨੂੰ ਪਤਾ ਹੀ ਹੈ ਸ਼ੂਟ ਦਾ ਕੰਮ ਕੀ ਹੁੰਦਾ ਜੀ। ਆਇਆਂ ਨੂੰ, ਮੈਂਡੀ ਨੂੰ ਵੀ ਤੇ ਸ਼ੇਖਰ ਨੂੰ ਵੀ, ਸਾਰੇ ਮਹੰਤ ਲੋਕ ਬੈਠੇ, ਅਸਲਾਮ ਅਲੈਕੁਮ। ਪਹਿਲਾਂ ਕਰ ਲਓ ਭਾਈ, ਪਹਿਲਾਂ ਮੈਂ ਇੱਕ ਗਾਣਾ ਸੁਣਾ ਦਿੰਦਾ ਥੋੜ੍ਹਾ ਜਿਹਾ। ਕਿਹੜਾ ਗਾਣਾ ਸੁਣਨਾ ਦੱਸੋ ਬਾਈ?
ਓ ਸੂਟ ਪਟਿਆਲਾ ਤੇ ਹੋ ਤੇਰੇ ਨੰਗੇ ਆ ਤਾਂ ਮੋਟੇ ਹੋ ਸੂਟ ਪਟਿਆਲਾ ਤੇ ਤੇਰੇ ਨੰਗੇ ਆ ਤਾਂ ਮੋਟਾ ਪਾਣੀ ਵੀ ਨਹੀਂ ਮੰਗਦਾ।
ਪਾਣੀ ਵੀ ਨਹੀਂ ਮੰਗਦਾ। ਲਾਲ ਰੰਗ ਦਾ,
ਹੁਣ ਨੀ ਤੂੰ ਦਿਲਾਂ ਤੇ ਚਲਾਉਂਦੀ ਤਿੱਖੇ ਆਰੇ, ਓ ਮੇਰੇ ਨੱਚਦੀ ਦੇ ਖੁੱਲ ਗਏ ਵਾਲ, ਭਾਬੀ ਮੇਰੀ ਗੁੱਤ ਕਰ ਦੇ।
ਮੇਰੀ ਨੱਚਦੀ ਦੇ ਖੁੱਲ ਗਏ ਵਾਲ, ਭਾਬੀ ਮੇਰੀ ਗੁੱਤ ਕਰ ਦੇ।
ਹੋ ਮੇਰੇ ਨੱਚਦੀ ਦੇ ਖੁੱਲ ਗਏ ਵਾਲ, ਭਾਬੀ ਮੇਰੀ ਗੁੱਤ ਕਰ ਦੇ, ਗੁੱਤ ਕਰ ਦੇ। ਹੋ ਮੇਰੀ ਨੱਚਦੀ ਦੇ ਖੁੱਲ ਗਏ ਵਾਲ, ਭਾਬੀ ਮੇਰੀ
ਗੁੱਤ ਕਰ ਦੇ।
ਓ ਇਹਨੂੰ ਚੜਿਆ, ਓ ਇਹਨੂੰ ਚੜਿਆ, ਓ ਇਹਨੂੰ ਚੜਿਆ ਸੋਲਵਾਂ ਸਾਲ, ਭਾਬੀ ਮੇਰੀ ਗੁੱਤ ਕਰ ਦੇ।
ਸੋਲਵਾਂ ਸਾਲ,
ਭਾਬੀ ਮੇਰੀ ਗੁੱਤ ਕਰ ਦੇ। ਹੋ ਮੇਰੇ ਨੱਚਦੀ ਦੇ ਖੁੱਲ।